ਬੀਬੀ, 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 ਮੰਮੀ ਤਾਂ ਨਹੀਂ ਆਈ ਮੇਰੀ ਇੱਥੇ?
ਨਾ ਪੁੱਤ, ਇੱਥੇ ਤਾਂ ਨਹੀਂ ਆਈ। ਆ ਬੀਰੋ ਦੇ ਨਾ ਬੈਠੀ ਹੋਵੇ ਕਿਤੇ, ਉੱਥੇ ਦੇਖ।
ਕੀ ਆ, ਕੰਮ ਤੋਂ ਆਂਦੇ ਸਾਰ ਆਰਾਮ ਤਾਂ ਕੀ ਕਰਨਾ, ਇਹਨਾਂ ਨੂੰ ਹੀ ਲੱਭਣ ਤੁਰਿਆ ਰਵੇ।
ਪੁੱਤ, ਗਰਮ ਕਿਉਂ ਨਾ, ਉਹਨੇ ਕਿੱਥੇ ਜਾਣਾ, ਇੱਥੇ ਹੀ ਹੋਊਗੀ ਕਿਤੇ। ਆਪਣੀ ਬਿਮਾਰੀ ਦਾ ਇਲਾਜ ਲੱਭਦੀ ਹੋਊ ਕਿਤੇ।
ਬਿਮਾਰੀ? ਕਿਹੜੀ ਬਿਮਾਰੀ? ਜੇ ਕੋਈ ਦੁੱਖ ਤਕਲੀਫ ਆ ਤਾਂ ਸਾਨੂੰ ਦੱਸੇ, ਅਸੀਂ ਦਵਾਈ ਲੈ ਕੇ ਦਿੰਨੇ ਆ। ਇਦਾਂ ਲੋਕਾਂ ਕੋਲ ਜਾ ਕੇ ਕਿਹੜਾ ਇਲਾਜ ਲੱਭ ਜਾਣਾ?
ਦਵਾਈ? ਕਈ ਵਾਰ ਕਈ ਬਿਮਾਰੀਆਂ ਇਸ ਤਰ੍ਹਾਂ ਹੁੰਦੀਆਂ ਜਿਹਨਾਂ ਨੂੰ ਦਵਾਈ ਦੀ ਲੋੜ ਹੀ ਨਹੀਂ ਹੁੰਦੀ। ਕਿਸੇ ਬਜ਼ੁਰਗ ਨੂੰ ਸਵੇਰੇ ਉੱਠ ਕੇ ਇੰਨਾ ਹੀ ਪੁੱਛ ਲਓ ਨਾ ਕਿ ਬਾਪੂ, ਕੀ ਗੱਲ, ਅੱਜ ਲੇਟ ਉੱਠਿਆ, ਠੀਕ ਤਾਂ ਹੈ? ਜੇ ਨਹੀਂ ਠੀਕ ਤਾਂ ਚੱਲ ਮੈਂ ਤੈਨੂੰ ਦਵਾਈ ਲਿਆ ਦੇਵਾਂ। ਬਾਪੂ ਕਹਿੰਦਾ, ਮੇਰੇ ਪੁੱਤ ਨੇ ਪੁੱਛ ਲਿਆ ਤਾਂ ਮੈਂ ਉੱਦਾਂ ਹੀ ਠੀਕ ਹੋ ਗਿਆ। ਕਦੀ ਮਾਂ ਨੂੰ ਪੁੱਛਿਆ ਹੋਵੇ, ਮਾਤਾ, ਕੀ ਗੱਲ, ਅੱਖਾਂ 'ਚ ਪਾਣੀ ਵਗਦਾ, ਠੀਕ ਤਾਂ ਹੈ? ਆਵਾਜ਼ ਕਿੱਦਾਂ ਦੀ ਆ? ਚੱਲ ਦਵਾਈ ਲਿਆ ਦੇਵਾਂ। ਤੇ ਮਾਤਾ ਕਹਿੰਦੀ, ਮੈਨੂੰ ਕਿਸੇ ਦਵਾਈ ਦੀ ਲੋੜ ਨਹੀਂ, ਮੇਰੇ ਨੂੰਹ ਪੁੱਤ ਨੇ ਪੁੱਛ ਲਿਆ, ਮੈਂ ਠੀਕ ਹੋ ਗਈ। ਬਸ ਇਹੀ ਦਵਾਈ ਚਾਹੀਦੀ ਆ ਪੁੱਤ, ਜਿਹੜੀ ਤੇਰੀ ਮਾਂ ਨੂੰ ਤੇਰੇ ਘਰੋਂ ਨਹੀਂ ਮਿਲਦੀ। ਉਹ ਅਕਸਰ ਆ ਕੇ ਜਦੋਂ ਮੇਰੇ ਕੋਲ ਬਹਿੰਦੀ ਹੈ ਨਾ, ਤਾਂ ਤੈਨੂੰ ਗੁੱਸਾ ਤਾਂ ਨਹੀਂ ਲੱਗਦਾ ਅਸੀਸ ਕੁੜੇ, ਮੈਂ ਰੋਜ਼-ਰੋਜ਼ ਤੇਰੇ ਘਰੇ ਆ ਜਾਂਦੀ ਹਾਂ। ਅਸਲ 'ਚ ਤੇਰੇ ਘਰ ਆ ਕੇ ਮੈਨੂੰ ਉਹ ਮਿਲਦਾ ਜੋ ਮੈਨੂੰ ਮੇਰੇ ਘਰ ਨਹੀਂ ਮਿਲਦਾ। ਅਸਲ 'ਚ ਤੇਰੇ ਕੋਲ ਆ ਕੇ ਮੈਂ ਆਪਣਾ ਢਿੱਡ ਹੌਲਾ ਕਰ ਲੈਂਦੀ ਹਾਂ ਕਿ ਮੇਰੇ ਨੂੰਹ ਪੁੱਤ ਕੋਲ ਤਾਂ ਮੇਰੇ ਕੋਲ ਬੈਠਣ ਦਾ ਟਾਈਮ ਹੀ ਹੈ ਨਹੀਂ। ਤੇ ਕੰਧਾਂ ਹੁੰਗਾਰੇ ਨਹੀਂ ਭਰਦੀਆਂ ਅਸੀਸ ਕੁੜੇ। ਘਰਾਂ 'ਚ ਜੀਆਂ ਦੇ ਹੁੰਦੇ ਹੋਏ ਵੀ ਮੈਂ ਇਕੱਲੀ ਹਾਂ ਅਸੀਸ ਕੁੜੇ। ਮੈਨੂੰ ਯਾਦ ਆ ਛਿੰਦਿਆ, ਜਦੋਂ ਤੂੰ ਛੋਟਾ ਹੁੰਦਾ ਸੀ ਨਾ, ਤਾਂ ਸਾਰਾ ਸਾਰਾ ਦਿਨ ਆਪਣੀ ਮਾਂ ਦੀ ਗੋਦੀ ਚੜ੍ਹਿਆ ਰਹਿੰਦਾ ਸੀ ਤੇ ਜੇ ਕਿਤੇ ਉਹਨੇ ਨਾ ਦਿਸਣਾ ਤਾਂ ਸਾਰਾ ਗਲੀ ਗੁਆਂਢ ਸਿਰ ਤੇ ਚੱਕ ਲੈਂਦਾ ਸੀ। ਜਿੱਦਾਂ ਤੈਨੂੰ ਬਚਪਨ 'ਚ ਮਾਂ ਚਾਹੀਦੀ ਸੀ ਨਾ, ਉੱਦਾਂ ਹੀ ਅੱਜ ਉਹਦੀਆਂ ਅੱਖਾਂ ਆਪਣੇ ਪੁੱਤ ਨੂੰ ਭਾਲਦੀਆਂ। ਕੰਮ ਕਰੋ, ਖੂਬ ਤਰੱਕੀ ਕਰੋ, ਪਰ ਆਪਣੀ ਜ਼ਿੰਦਗੀ 'ਚੋਂ ਥੋੜ੍ਹਾ ਜਿਹਾ ਸਮਾਂ ਆਪਣੇ ਮਾਪਿਆਂ ਲਈ ਵੀ ਕੱਢ ਲਓ ਪੁੱਤ।